ਹਾਂਜੀ, ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਸਾਡੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਨਹੀਂ ਤਾਂ ਕਈ ਕਈ ਦਿਨ ਲੱਗ ਜਾਂਦੇ ਨੇ। ਦੇਖੋ, ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਹਾਂਜੀ, ਬਹੁਤ ਹੀ ਸੌਖਾ ਤੁਹਾਨੂੰ ਇੱਕ ਟੋਟਕਾ ਦੱਸਣ ਲੱਗੇ ਆ। ਜਿਨ੍ਹਾਂ ਦੇ ਬੱਚੇ ਨਹੀਂ ਹੈਗੇ, ਜਿਹੜੇ ਪਹਿਲੀ ਵਾਰ ਆਏ ਨੇ ਸਾਡੇ ਜਿਹੜਾ ਪੇਜ ਨੂੰ ਫੋਲੋਵਰ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ, ਪਰਮਾਤਮਾ ਦਾ ਨਾਮ ਜ਼ਰੂਰ ਲਿਖਿਆ ਕਰੋ, ਅੱਲਾ, ਗੋਡ, ਰਾਮ, ਜੋ ਮਰਜ਼ੀ। ਤੇ ਜਿਨ੍ਹਾਂ ਦੇ ਬੱਚਾ ਨਹੀਂ ਹੈ ਹਜੇ ਤੱਕ, ਉਹਨਾਂ ਵਾਸਤੇ ਇੱਕ ਬਹੁਤ ਹੀ ਰਾਮਬਾਣ, ਬਹੁਤ ਹੀ ਵਧੀਆ ਇੱਕ ਤੁਹਾਨੂੰ ਟੋਟਕਾ ਦੱਸਣ ਲੱਗਿਆ। ਤੁਸੀਂ ਸੋਨੇ ਦੀਆਂ ਦੋ ਤਾਰਾਂ ਲੈਣੀਆਂ, ਬਰੀਕ ਬਰੀਕ ਜਿਹੀਆਂ ਹੁੰਦੀਆਂ ਨੇ, ਕੋਈ ਜ਼ਿਆਦਾ ਮੋਟੀਆਂ ਨਹੀਂ ਹੁੰਦੀਆਂ ਹੈਗੀਆਂ। ਦੇਖੋ, ਆਪਦੀ ਔਲਾਦ ਪਿੱਛੇ ਸਭ ਕੁਝ ਕਰਨਾ ਪੈਂਦਾ। ਚਲ ਮੈਂ ਮੰਨਦੀ ਹਾਂ ਵੀ ਗਰੀਬ ਬੰਦੇ ਨੂੰ ਲੈਣੀਆਂ ਔਖੀਆਂ ਨੇ, ਤੇ ਜਿਹਦੇ ਕੋਲੇ ਪਾਣੀ ਮਾਰਦਾ ਉਹ ਤਾਂ ਲੈ ਸਕਦਾ। ਪਤਲੀਆਂ ਪਤਲੀਆਂ ਸੋਨੇ ਦੀਆਂ ਦੋ ਤਾਰਾਂ, ਉਹਨਾਂ ਨੂੰ ਅੱਗ ਦੇ ਉੱਤੇ ਗੈਸ ਤੇ ਰੱਖ ਕੇ ਲਾਲ ਕਰ ਲੈਣਾ। ਜਦੋਂ ਪੂਰੀਆਂ ਸੂਹੀਆਂ ਲਾਲ ਹੋ ਗਈਆਂ, ਗਲਾਸ ਦੇ ਵਿੱਚ ਦੁੱਧ ਜਾਂ ਦੋ ਗਲਾਸ ਦੁੱਧ ਹੋਣੇ ਚਾਹੀਦੇ ਨੇ ਜਿਹਦੇ ਤੁਸੀਂ ਦੋ ਜਾਣੇ ਨੇ ਪੀਣਾ, ਉਹਦੇ ਵਿੱਚੋਂ ਤਾਰਾਂ ਜਿਹੜੀਆਂ ਹੈਗੀਆਂ ਨੇ ਡੋਬ ਦੇਣੀਆਂ ਇਸ ਤਰ੍ਹਾਂ, ਤੇ ਉਹ ਦੁੱਧ ਉਸ ਤੋਂ ਬਾਅਦ ਦੋਨਾਂ ਪਤੀ ਪਤਨੀ ਨੇ ਪੀ ਲੈਣਾ। ਇਹ ਤਿੰਨ ਮਹੀਨੇ ਕਰਨਾ ਇੱਕ, ਹਰ ਇੱਕ ਵੀਰਵਾਰ ਦੋ ਸੋਨੇ ਦੀਆਂ ਤਾਰਾਂ ਉਹਨਾਂ ਨੂੰ ਲਾਲ ਕਰਕੇ ਦੁੱਧ ਦੇ ਵਿੱਚ ਪਾ ਦੇਣੀਆਂ ਨੇ, ਜਿਵੇਂ ਆਪਾਂ ਕਰਦ ਪਾਉਂਦੇ ਜਾਂ ਕੋਈ ਹੋਰ ਚੀਜ਼ ਪਾਉਂਦੇ ਆ। ਉਹ ਤੋਂ ਬਾਅਦ ਜਿਹੜਾ ਦੁੱਧ ਆ ਉਹ ਦੋਨਾਂ ਪਤੀ ਪਤਨੀ ਨੇ ਪੀ ਲੈਣਾ। ਹਰ ਵੀਰਵਾਰ ਕਰਨਾ ਇਹ, ਤਿੰਨ ਮਹੀਨੇ ਕੰਮ ਕਰੋ। ਸਮਝ ਲਓ ਵੀ ਤੁਸੀਂ ਕਿਸੇ ਬਰਤਨ, ਕਿਸੇ ਵੀ ਭਾਂਡੇ 'ਚ, ਜੱਗ 'ਚ ਜਾਂ ਕਿਸੇ ਵੀ ਚੀਜ਼ 'ਚ ਦੋ ਗਲਾਸ ਦੁੱਧ ਦੇ ਪਾ ਲਏ, ਉਹ ਦੋ ਤਾਰਾਂ ਜਿਹੜੀਆਂ ਆਪਾਂ ਸੋਨੇ ਦੇ ਲਾਲ ਕੀਤੇ ਨੇ ਦੁੱਧ ਦੇ ਵਿੱਚ ਪਾ ਦੇਣੇ ਨੇ। ਉਹ ਤੋਂ ਬਾਅਦ ਪਤੀ ਪਤਨੀ ਦੋਨਾਂ ਨੇ ਦੁੱਧ ਪੀ ਲੈਣਾ। ਤਿੰਨ ਮਹੀਨੇ ਹਰ ਇੱਕ ਵੀਰਵਾਰ ਨੂੰ ਇਹ ਕੰਮ ਕਰਨਾ, ਸ਼ਰਤ ਹੀ ਹੈ ਬੱਚਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਦੇਖੋ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾਇਆ ਕਰੋ। ਦੇਖੋ, ਕੁਝ ਕੁ ਤੁਹਾਨੂੰ ਪਿਛਲੀਆਂ ਗੱਲਾਂ ਦੱਸਣ ਲੱਗੀ ਹਾਂ ਮੈਂ। ਜਦੋਂ ਵੀ ਤੁਸੀਂ ਆਟਾ ਗੁੰਨਣਾ ਤਾਂ ਉਹਦੇ ਵਿੱਚ ਜੋ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਜਿਹੜੇ ਵੀ ਤੁਸੀਂ ਧਰਮ ਦੀ ਬਾਣੀ ਪੜ੍ਹਦੇ ਹੋ, ਹਰ ਇੱਕ ਇਨਸਾਨ ਆਪੋ ਆਪਦੇ ਧਰਮ ਦੀ ਬਾਣੀ ਜ਼ਰੂਰ ਪੜ੍ਹਦਾ, ਭਾਵੇਂ ਥੋੜ੍ਹੀ ਭਾਵੇਂ ਬਾਹਲੀ। ਜਿਵੇਂ ਆਪਾਂ ਹੋਰ ਸਾਰੇ ਚੀਜ਼ ਨੂੰ ਮਜ਼ਬੂਤ ਬਣਾਉਂਦੇ ਹਾਂ, ਸਮਝ ਲਓ ਮਕਾਨ ਦੀ ਨਿਉ ਧਰਦੇ ਹਾਂ ਤਾਂ ਆਪਾਂ ਲੈਂਟਰ ਦੇ ਨਾਲ ਧਰਦੇ ਹਾਂ। ਇੱਕ ਸਾਡੇ ਗ੍ਰਹਿ ਹੁੰਦੇ ਨੇ, ਹੱਥਾਂ ਦੀ ਤੋਂ ਸ਼ੁਰੂ ਹੁੰਦੀ ਹੈ ਉਹ ਚੀਜ਼। ਤੁਹਾਡੇ ਹੱਥਾਂ ਦੀ ਜਿਹੜੀ ਪੜਤ ਆ, ਉੱਥੋਂ ਕਮਜ਼ੋਰ ਪੈਣੀ ਸ਼ੁਰੂ ਹੋ ਜਾਂਦੀ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ। ਤੁਸੀਂ ਕੀ ਕਰਨਾ, ਇੱਕ ਚਮਚਾ ਨੂਣ, ਅੱਧਾ ਚਮਚਾ ਕੌਫੀ, ਅੱਧਾ ਵਿੱਚ ਉਹਦਾ ਨਿੰਬੂ ਨਿਚੋੜ ਲੈਣਾ। ਹਫ਼ਤੇ 'ਚ ਤਿੰਨ ਵਾਰ ਤੁਸੀਂ ਉਹਦੇ ਨਾਲ ਹੱਥ ਸਮਾਰ 'ਚ ਹੀ, ਜਿਵੇਂ ਆਪਾਂ ਕਰੀਮ ਲਾਉਂਦੇ ਹੁੰਦੇ ਹਾਂ ਕੋਈ, ਉਸ ਤਰ੍ਹਾਂ ਮਾਲਿਸ਼ ਕਰਨੀ ਹੈ। ਤੁਸੀਂ ਨਾਲ ਦੀ ਨਾਲ ਕਹੀ ਜਾਣਾ, ਸਾਡੇ ਗ੍ਰਹਿ ਮਜ਼ਬੂਤ ਹੋ ਰਹੇ ਨੇ, ਜਿਹੜੇ ਸਾਡੇ ਮਾੜੇ ਗ੍ਰਹਿ ਨੇ ਉਹ ਜਾ ਰਹੇ ਨੇ ਅਤੇ ਚੰਗੇ ਗ੍ਰਹਿ ਮਜ਼ਬੂਤ ਹੋ ਰਹੇ ਨੇ। ਦੇਖਿਓ, ਤੁਹਾਡੇ ਘਰ ਦੇ ਵਿੱਚ ਜੋ ਕਲੇਸ਼ ਆ, ਦਲਿੱਦਰਤਾ, ਕੰਮ ਨੂੰ ਮਨ ਕਰੂਗਾ ਜਾਂ ਹੋਰ ਕਈ ਕਿਸਮ ਦੀਆਂ ਚੀਜ਼ਾਂ ਨੇ, ਬੱਚੇ ਕਹਿਣਾ ਨਹੀਂ ਮੰਨਦੇ, ਪਤੀ ਪਤਨੀ ਦਾ ਆਪਸ ਵਿੱਚ ਝਗੜਾ, ਜਾਂ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਕੁਛ। ਜਦੋਂ ਕਹਿੰਦੇ ਨਹੀਂ, ਆਪਾਂ ਆਮ ਜਿਹੀ ਗੱਲ ਸੁਣੀ ਕਈ ਵਾਰੀ, ਉਹ ਫਲਾਨੇ ਬੰਦੇ ਤਾਂ ਭਾਈ ਹੱਥ ਹੀ ਮਜ਼ਬੂਤ ਆ ਬਹੁਤ, ਉਹ ਤਾਂ ਹੱਥ ਹੀ ਕਿਸਮਤ ਵਾਲਾ ਵਾ। ਉਹ ਇਹ ਚੀਜ਼ ਬਣ ਜੂਗੀ ਜਦੋਂ ਤੁਸੀਂ ਹਫਤੇ ਦੇ ਵਿੱਚ ਬਾਹਲਾ ਨਹੀਂ, ਤਿੰਨ ਵਾਰ ਕਰ ਲਿਆ ਕਰੋ, ਦੋ ਤਿੰਨ ਵਾਰੀ ਕਰ ਲਿਆ ਕਰੋ। ਬਸ ਥੋੜ੍ਹਾ ਜਿਹਾ ਨੂਣ ਪਾਓ, ਥੋੜ੍ਹੀ ਜਿਹੀ ਕੌਫੀ ਵਿੱਚ ਅੱਧਾ ਨਿੰਬੂ ਨਿਚੋੜੋ। ਅਤੇ ਵੈਸੇ ਵੀ ਦੱਸਦੇ ਨੇ ਵੀ ਇਹ ਤਾਂ ਇੱਕ ਬਹੁਤ ਵਧੀਆ ਚੀਜ਼ ਹੈ, ਇਹਦੇ ਨਾਲ ਜਿਹੜੀ ਐਲਰਜੀ ਆ ਉਹ ਤੁਹਾਡੇ ਸਰੀਰ ਦੇ ਵਿੱਚ ਵੱਧਦੀ ਆ। ਦੁੱਖ ਦਲਿੱਦਰਤਾ ਤਾਂ ਜਾਣੀ ਨੇ, ਇਹਦੇ ਨਾਲ ਗ੍ਰਹਿ ਦੋਸ਼ ਮਜ਼ਬੂਤ ਵੀ ਹੁੰਦੇ ਨੇ। ਇਹ ਤੁਸੀਂ ਕਰਕੇ ਦੇਖੋ, ਫਿਰ ਮੈਨੂੰ ਦੱਸਿਓ। ਇੱਕ ਆਪਾਂ ਵੀਡੀਓ ਪਾਈ ਸੀ ਜਿਹਦੇ ਵਿੱਚ ਆਪਾਂ ਨੇ ਇੱਕ ਪ੍ਰਸ਼ਨ ਪੁੱਛਿਆ ਸੀ ਵੀ ਜਦੋਂ ਅਸੀਂ ਛੋਟੇ ਸੀ ਸਾਡਾ ਪਿਤਾ, ਜਦੋਂ ਅਸੀਂ ਜਵਾਨ ਹੋਏ ਸਾਡਾ ਮਿੱਤਰ, ਜਦੋਂ ਅਸੀਂ ਬਜ਼ੁਰਗ ਹੋਏ ਸਾਡਾ ਪੁੱਤਰ। ਅਤੇ ਇਹਦੇ ਵਿੱਚ ਬਹੁਤ ਸਾਰੇ ਪ੍ਰਸ਼ਨ ਆਏ ਸੀ ਜਿਹੜੇ ਮਤਲਬ ਸਾਰਿਆਂ ਨੇ ਇਨਸਾਨਾਂ ਤੱਕ ਹੀ ਸਹਿਮਤ ਰੱਖੀ ਸੀ।
ਜਾਂ ਕਿਸੇ ਨੇ ਨਾਰੀਅਲ ਤੱਕ, ਦੁੱਧ, ਘਿਓ, ਮੱਖਣ ਤੱਕ, ਪਰ ਇਹਨਾਂ ਵਿੱਚੋਂ ਸਾਰੇ ਜਵਾਬ ਇਹ ਗਲਤ ਸੀ। ਇੱਕ ਜਵਾਬ ਸਹੀ ਸੀ ਜਗਰਾਵਾਂ ਤੋਂ, ਸਿਮਰਨਜੀਤ ਢਿੱਲੋਂ, ਸਿਮਰਨਪ੍ਰੀਤ ਢਿੱਲੋਂ ਜਗਰਾਵਾਂ ਤੋਂ ਸੀ ਤੇ ਉਹਨਾਂ ਦੀ ਅੱਜ ਆਪਾਂ ਜਿਹੜਾ ਕਮੈਂਟ ਸੀ ਨਾਲ ਲਾਵਾਂਗੇ। ਪਰ ਆਪਾਂ ਨੇ ਉਸ ਦਿਨ ਵੀ ਉਸ ਕਮੈਂਟ ਨੂੰ ਸ਼ੋਅ ਕਰਤਾ ਸੀ, ਪਰ ਸਮਝਣ ਵਾਲੇ ਨਹੀਂ ਸਮਝੇ। ਆਪਾਂ ਨੇ ਸਟੇਟਸ ਲਾਤਾ ਸੀ ਜਦੇ, ਪਰ ਯਾਨੀ ਆਪਾਂ ਇਹ ਨਹੀਂ ਸੀ ਦੱਸਿਆ ਵੀ ਇਹਨਾਂ ਨੇ ਸਮਝਣ ਵਾਲੇ ਸਮਝ ਗਏ ਸੀ, ਜਿਹਦਾ ਕੀਤਾ ਹੋਇਆ ਸੀ ਉਹ ਸਮਝ ਗਏ ਸੀ, ਹੈ ਕਿ ਨਹੀਂ? ਮੇਨ ਚੀਜ਼ ਹੁੰਦਾ ਜਿਹਦਾ ਕਮੈਂਟ ਕੀਤਾ ਹੋਇਆ ਸੀ, ਜਿਹਨੇ ਮੈਸੇਜ ਕੀਤਾ ਸੀ, ਉਹ ਸਮਝ ਗਏ ਸੀ। ਸਮਝਣ ਤੋਂ ਬਾਅਦ ਸਾਡਾ ਉਹਨਾਂ ਨਾਲ ਰਮਤਾ ਬਣਿਆ ਤੇ ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਤੇ ਅੱਜ ਸਵੇਰੇ ਵੀ ਹੋਈ ਆ ਤੇ ਉਹਨਾਂ ਨੇ ਆਪਦਾ ਫੋਨ ਨੰਬਰ ਵੀ ਭੇਜਿਆ ਤੇ ਫੋਨ ਨੰਬਰ ਮੈਂ ਚਾਰ ਦਿਨ ਬਾਅਦ ਹੀ ਦੇਖਿਆ, ਕਿਉਂਕਿ ਤੁਹਾਨੂੰ ਮੈਂ ਡੇਲੀ ਕਹਿੰਦੀ ਹਾਂ ਵੀ ਮੈਂ ਕਮੈਂਟ ਬਹੁਤ ਘੱਟ ਪੜ੍ਹਦੀ ਹਾਂ। ਮੈਂ ਕਮੈਂਟ ਉਹੀ ਪੜ੍ਹਦੀ ਹਾਂ ਜਿਹੜਾ ਬਸ ਫਸਟ ਦੇ ਉੱਤੇ ਆ ਜਾਂਦਾ, ਜ਼ਿਆਦਾ ਮੈਂ ਕਮੈਂਟ ਨਹੀਂ ਪੜ੍ਹਦੀ। ਮੇਰੀ ਵੱਲੋਂ ਕਈ ਹਾਂ ਹੁਣ ਜਿਹੜੀ ਜ਼ਰੂਰਤ ਹੁੰਦੀ ਹੈ, ਚੱਲ ਠੀਕ ਆ, ਕਈ ਵਾਰੀ ਸਮੱਸਿਆ ਹੁੰਦੀ ਆ, ਉਹ ਵਾਲੇ ਦੁਬਾਰਾ ਦੁਬਾਰਾ ਕਮੈਂਟ ਕਰਦੇ ਨੇ ਤੇ ਉਹਨਾਂ ਦਾ ਫਿਰ ਐਟੋਮੈਟਿਕ ਉੱਪਰ ਕਮੈਂਟ ਆ ਜਾਂਦਾ। ਬਾਕੀ ਆਪਾਂ ਉਹਨਾਂ ਨੂੰ ਕੱਲ੍ਹ ਨੂੰ ਮਿਲਾਂਗੇ। ਆਪਾਂ ਨੇ ਲੋਸ ਕੀਤਾ ਸੀ ਵੀ ਆਪਾਂ ਬਾਰਾਂ ਨਵੰਬਰ ਲੁਧਿਆਣੇ ਮਿਲਾਂਗੇ, ਮਿਲਾਂਗੇ ਵੀ ਜ਼ਰੂਰ ਤੇ ਉਹਨਾਂ ਦਾ ਜਿਹੜਾ ਗਿਫਟ ਆ ਆਪਾਂ ਉਹਨਾਂ ਨੂੰ ਨਗਦ ਇੱਕੀ ਸੌ ਰੁਪਈਆ ਦੇਵਾਂਗੇ। ਹਾਂਜੀ, ਬਹੁਤ ਮੈਸੇਜ ਆਉਂਦੇ ਸੀ ਵੀ ਸਾਨੂੰ ਤੁਸੀਂ ਹਲਦੀ ਵਾਲੇ ਟੋਟਕੇ ਦੀ ਦੁਬਾਰਾ ਵੀਡੀਓ ਬਣਾ ਕੇ ਪਾਓ। ਪਤਾ ਨਹੀਂ ਹੋ ਸਕਦਾ ਫੇਸਬੁੱਕ ਤੇ ਸ਼ਾਇਦ ਮੈਨੂੰ ਮੇਰਾ ਵੀਡੀਓ ਮਿਲਦੀ ਵੀ ਨਹੀਂ ਛੇਤੀ ਛੇਤੀ, ਜੇ ਇੱਕ ਵਾਰੀ ਹੱਥੋਂ ਖੁੰਝ ਜਾਵੇ ਤੇ ਅੱਗੇ ਅੱਗੇ ਚਲੀ ਜਾਂਦੀ ਆ। ਇਹ YouTube ਤੋਂ ਤਾਂ ਹਜੇ ਨਿਕਲ ਆਉਂਦੀ ਆ। ਤੁਸੀਂ ਕਰਨਾ ਕੀ ਆ, ਜਿਹੜੀ ਤੁਹਾਡੀ ਵਿਸ਼ ਆ, ਤੁਸੀਂ ਆਪਦੀ ਵਿਸ਼ ਮਨ ਦੇ ਵਿੱਚ ਸੋਚਣੀ ਆ। ਇਹ ਵੀਰਵਾਰ ਵਾਲੇ ਦਿਨ ਕਰਨਾ, ਸਵੇਰੇ ਖਾਲੀ ਪੇਟ ਮੂੰਹ ਹੱਥ ਧੋਵੋ, ਚਾਹ ਬਾਅਦ ਦੇ ਵਿੱਚ ਪੀਣੀ ਆ। ਤੁਸੀਂ ਉੱਠ ਕੇ ਇੱਕ ਚਮਚਾ ਹਲਦੀ ਦਾ ਭਰ ਲੈਣਾ, ਭਰ ਕੇ ਉਹਨੂੰ ਟੂਟੀ ਖੋਲ੍ਹ ਦੇਣੀ, ਛੱਲੇ ਛੈਂਕ ਦੇ ਵਿੱਚ ਚਮਚਾ ਇਸ ਤਰ੍ਹਾਂ ਚਮਚਾ ਕਰ ਲੈਣਾ ਤੇ ਉੱਤੇ ਟੂਟੀ ਖੋਲ੍ਹ ਦੇਣੀ ਆ। ਬਸ ਇੰਨਾ ਹੀ ਕੰਮ ਕਰਨਾ ਹਰ ਵੀਰਵਾਰ, ਤੁਹਾਡੀ ਵਿਸ਼ ਪੂਰੀ ਹੋ ਜੂ। ਅੱਗੇ ਤੁਹਾਡਾ ਕਰਨਾ ਨਾ ਕਰਨਾ ਮਰਜ਼ੀ ਆ, ਹੋਰ ਜ਼ਰੂਰਤ ਤਾਂ ਫਿਰ ਦੁਬਾਰਾ ਹੋਰ ਕਰ ਲਓ। ਬਹੁਤ ਲੋਕਾਂ ਨੂੰ ਫਾਇਦਾ ਹੋਇਆ ਹਲਦੀ ਵਾਲੇ ਨਾਲ, ਸੱਚੀ ਗੱਲ ਆ। ਕੋਈ ਗੱਲ ਨਹੀਂ, ਕਰੋ ਭਾਈ, ਮੈਂ ਤਾਂ ਦੱਸਤਾ, ਪਾਤੀ ਵੀਡੀਓ ਦੁਬਾਰਾ। ਦੇਖੋ, ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਆਪਦੇ ਘਰੇ ਕਿਸੇ ਦੀ ਚੀਜ਼ ਨਹੀਂ ਲਿਆਉਣੀ ਚਾਹੀਦੀ, ਖਿਆਲ ਰੱਖੋ, ਖਾਸ ਤੌਰ ਤੇ ਛਤਰੀ, ਦੂਜੇ ਨੰਬਰ ਤੇ ਚੱਪਲ। ਇਹ ਛੋਟ ਛੋਟੀਆਂ ਗਲਤੀਆਂ ਸਾਡਾ ਕਾਫੀ ਕੁਝ ਨੁਕਸਾਨ ਕਰ ਦਿੰਦੀਆਂ ਨੇ।
ਬਾਕੀ ਜਿਹੜੀਆਂ ਸਾਡੀਆਂ ਕੁੜੀਆਂ ਨੇ, ਧੀਆਂ ਭੈਣਾਂ ਨੇ, ਇਹ ਝਾੜੂ ਲਾਉਂਦੀਆਂ ਨੇ, ਗੇਟ ਦੇ ਮੂਹਰੇ ਝਾੜੂ ਰੱਖ ਦਿੰਦੀਆਂ ਨੇ, ਇਹ ਕਦੇ ਵੀ ਨਾ ਰੱਖੋ। ਇਹ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਹੈਗੀਆਂ ਨੇ, ਇਹ ਗਰੀਬੀ ਦੇ ਰਾਹ 'ਤੇ ਤੋਰਨ ਦੇ, ਕੰਗਾਰ ਬਣਾਉਂਦੀਆਂ ਨੇ ਬੰਦੇ। ਸ਼ਾਮ ਟਾਈਮ ਕਿਸੇ ਨੂੰ ਵੀ ਕੋਈ ਵੀ ਆ ਜਾਵੇ, ਜਾਗ ਨਾ ਦਿਓ। ਹਾਂ, ਕੋਈ ਦਿਨੇ ਲੈ ਕੇ ਜਾਂਦਾ ਕੋਈ ਗੱਲ ਨਹੀਂ, ਸ਼ਨੀਵਾਰ ਨੂੰ ਬਿਲਕੁਲ ਨਾ ਦਿਓ। ਕੋਈ ਵੀ ਆਉਂਦਾ ਚਾਹੇ, ਸ਼ਨੀਵਾਰ ਨੂੰ ਜਾਗ ਨਾ ਦਿਓ। ਇਹ ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਰੱਖੋਗੇ ਚੰਗਾ ਹੀ ਚੰਗਾ ਵਾ। ਤੇ ਜੇ ਤੁਸੀਂ ਕਿਸੇ ਤੋਂ ਹਲਦੀ ਉਧਾਰੀ ਲਿਆਂਦੀ ਆ, ਕਈ ਵਾਰੀ ਆਪਾਂ ਨੂੰ ਪਰਿਵਾਰਕ ਮੈਂਬਰਾਂ ਨੂੰ ਲਿਆਉਣੀ ਪੈ ਜਾਂਦੀ ਆ, ਜਦੋਂ ਤੁਸੀਂ ਦੇਣੀ ਆ ਤਾਂ ਬੁੱਧਵਾਰ ਨੂੰ ਹਲਦੀ ਕਦੇ ਵੀ ਨਾ ਦਿਓ। ਹੋਰ ਕਿਸੇ ਵੀ ਦਿਨ ਤੁਸੀਂ ਦੇ ਸਕਦੇ ਹੋ। ਪੈਸੇ ਉਧਾਰੇ ਲਏ ਹੋਏ ਨੇ, ਪੈਸੇ ਦੇਣੇ ਨੇ, ਕਦੇ ਵੀ ਕਿਸੇ ਨੂੰ ਬੁੱਧਵਾਰ ਵਾਲੇ ਦਿਨ ਪੈਸਾ ਨਾ ਦਿਓ, ਭੁੱਲ ਕੇ ਵੀ ਨਾ ਦਿਓ। ਜਦੋਂ ਵੀ ਅਗਲੇ ਨੂੰ ਪੈਸੇ ਫੜਾਉਣੇ ਨੇ, ਸਿੱਧੇ ਪੈਸੇ ਨਾ ਫੜਾਓ, ਇਸ ਤਰ੍ਹਾਂ ਨੋਟ, ਚਾਹੇ ਪੰਜਾਹ ਹਜ਼ਾਰ ਆ ਚਾਹੇ ਉਹ ਲੱਖ ਆ, ਇਸ ਤਰ੍ਹਾਂ ਨਾ ਫੜਾਓ। ਉਹਨਾਂ ਪੈਸਿਆਂ ਨੂੰ ਆਪਦੇ ਵੱਲ ਨੂੰ ਫੋਲਡ ਕਰਕੇ ਫੜਾਓ ਜਦੋਂ ਵੀ ਫੜਾਉਣੇ ਨੇ। ਇਹ ਛੋਟੀ ਛੋਟੀਆਂ ਗੱਲਾਂ ਨੇ, ਇਹਨਾਂ ਨੂੰ ਜੇ ਤੁਸੀਂ ਧਿਆਨ 'ਚ ਰੱਖਣ ਲੱਗ ਗਏ ਨਾ, ਕਦੇ ਵੀ ਪੈਸੇ ਦੀ ਕਿੱਲਤ ਨਹੀਂ ਆਉਂਦੀ। ਸਾਡੀਆਂ ਕਮੀਆਂ ਨਾਲ ਹੀ ਸਾਡੀਆਂ ਜਿਹੜੀਆਂ ਹੁੰਦੀਆਂ ਨੇ ਗਲਤੀਆਂ, ਛੋਟੀ ਜਿਹੀ ਗਲਤੀ ਹੁੰਦੀ ਹੈ, ਅਸੀਂ ਨਜ਼ਰ ਅੰਦਾਜ਼ ਕਰ ਦਿੰਦੇ ਹਾਂ, ਅਸੀਂ ਕਹਿੰਦੇ ਇਹਦੇ ਨਾਲ ਕੀ ਹੋਣ ਲੱਗਿਆ, ਹਰ ਇੱਕ ਦਾ ਸਹਿਜ ਹੁੰਦਾ, ਇਹਨਾਂ ਗੱਲਾਂ ਨਾਲ ਕੀ ਹੋਣ ਲੱਗਿਆ। ਕਦੇ ਕਿਸੇ ਨੂੰ ਉਹਦਾ ਰੁਮਾਲ ਨਾ ਦੇਵੋ, ਕਦੇ ਵੀ ਸੈਂਟ ਦੀ ਸੀਸੀ ਨਾ ਦਿਓ, ਲਿਪਸਟਿਕ ਦਾ ਜਮਾਂ ਹੀ ਨੇਮ ਕਰ ਦਿਓ, ਦੇਣੀ ਅਰ ਲੈਣੀ। ਜੇ ਤੁਸੀਂ ਲਿਪਸਟਿਕ ਕਿਸੇ ਨੂੰ ਦੇਵੋਗੇ ਜਾਂ ਲਵੋਗੇ, ਇਹਦੇ ਵਿੱਚ ਤਾਂ ਬਹੁਤ ਹੀ ਖਤਰਨਾਕ ਚੀਜ਼ਾਂ ਨੇ। ਸੁਹਾਗ ਦੀ ਚੀਜ਼ ਕਦੇ ਵੀ ਨਾ ਲਵੋ ਤੇ ਨਾ ਦੇਵੋ, ਭਾਵੇਂ ਉਹ ਨੇਲ ਪਾਲਿਸ਼ ਆ, ਭਾਵੇਂ ਉਹ ਲਿਪਸਟਿਕ ਆ, ਭਾਵੇਂ ਉਹ ਸੰਧੂਰ ਆ, ਭਾਵੇਂ ਤੁਹਾਡੀ ਕੋਈ ਵੀ ਚੀਜ਼ ਹੈ ਜਿਹੜੀ ਸੁਹਾਗ ਦੇ ਵਿੱਚ ਗਿਣੀ ਜਾਂਦੀ ਹੈ, ਉਹ ਚੀਜ਼ ਦੇਣੀ ਲੈਣੀ ਬਿਲਕੁਲ ਬੰਦ ਕਰੋ। ਪੈਰਾਂ ਦੀਆਂ ਝਾਂਜਰਾਂ ਦਾ ਕਦੇ ਵੀ ਕਿਸੇ ਨੂੰ ਪਾਉਣ ਨੂੰ ਨਾ ਦਿਓ। ਬਸ ਆਪਦੀ ਚੂੜੀ ਲਾਹੀ ਹੋਈ ਕਦੇ ਕਿਸੇ ਨੂੰ ਪਾਉਣ ਨੂੰ ਨਾ ਦਿਓ। ਆਪਦਾ ਸੰਧੂਰ ਕਦੇ ਕਿਸੇ ਨੂੰ ਨਾ ਦਿਓ। ਅਬ ਕਈ ਵਾਰੀ ਹੁੰਦਾ ਡੱਬੀ 'ਚ ਪਿਆ ਹੁੰਦਾ, ਦੂਜੀ ਵੀ ਲਾ ਲੈਂਦੇ, ਦੂਜੀ ਵੀ ਨਾ, ਕਦੇ ਵੀ ਨਾ ਦਿਓ। ਲਿਪਸਟਿਕ ਕਦੇ ਵੀ ਨਾ ਦਿਓ। ਕਰੀਮ ਲਾ ਲਈ ਹਜੇ ਉਹ ਚੱਲ ਜੂਗਾ, ਸੈਂਟ, ਸੰਧੂਰ, ਨੇਲ ਪਾਲਿਸ਼, ਝਾਂਜਰਾਂ ਪੈਰਾਂ ਦੀਆਂ, ਇਹ ਕਦੇ ਨਾ ਦਿਓ। ਸਿਰ ਦੀ ਚੁੰਨੀ ਜੇ ਦੇਤੀ ਤਾਂ ਵਾਪਸ ਨਾ ਲਿਓ, ਅੱਵਲ ਤਾਂ ਦਵੋ ਹੀ ਨਾ, ਕਦੇ ਕਿਸੇ ਨੂੰ ਆਪਣੇ ਸਿਰ ਦੀ ਚੁੰਨੀ ਨਾ ਭੁੱਲ ਕੇ ਦਿਓ। ਅੱਛਾ ਜੀ।
ਦੇਖੋ, ਜਿਵੇਂ ਆਪਾਂ ਕਿਸੇ ਵੀ ਕੰਮ ਲਈ ਜਾਣਾ ਹੁੰਦਾ, ਵਾਰ-ਵਾਰ ਕੰਮ ਰਿਜੈਕਟ ਹੋ ਜਾਂਦਾ, ਕੈਂਸਲ ਹੋ ਜਾਂਦਾ, ਜਿਹਨੂੰ ਅਸੀਂ ਕਹਿੰਦੇ ਹਾਂ ਸਾਡਾ ਤਾਂ ਕੋਈ ਕੰਮ ਬਣ ਹੀ ਨਹੀਂ ਰਿਹਾ। ਇੱਕ ਡਰ ਬੈਠ ਜਾਂਦਾ ਬੰਦੇ ਦੇ ਮਨ 'ਚ ਕਿਤੇ ਸਾਡਾ ਕੰਮ ਕੈਂਸਲ ਨਾ ਹੋ ਜਾਵੇ। ਭਾਵੇਂ ਕੋਈ ਟੈਂਡਰ ਭਰਨ ਜਾਣਾ, ਭਾਵੇਂ ਕੋਈ ਫਾਈਲ ਲਾਉਣ ਜਾਣਾ, ਚਾਹੇ ਬੱਚਿਆਂ ਦੇ ਪੇਪਰ ਨੇ ਆਈਲੈਟਸ ਦੇ, ਜਾਂ ਕੋਈ ਕਿਸੇ ਕਿਸਮ ਦੀ ਬਹੁਤ ਕੰਮ ਹੁੰਦੇ ਨੇ, ਜਾਂ ਲੜਕੀ ਦੇਖਣ ਜਾਣਾ ਜਾਂ ਲੜਕਾ ਦੇਖਣ ਜਾਣਾ ਜਾਂ ਕਿਸੇ ਹੋਰ ਖਾਸ ਕੰਮ ਲਈ ਜਾਣਾ। ਕਈ ਵਾਰੀ ਸਾਨੂੰ ਇੱਕ ਹੁੰਦਾ ਵੀ ਕਿਤੇ ਸਾਨੂੰ ਜਵਾਬ ਨਾ ਮਿਲ ਜਾਵੇ। ਜਿਵੇਂ ਚਲੋ ਲੋਕਾਂ ਨੂੰ ਬਹੁਤ ਜ਼ਰੂਰਤ ਹੁੰਦੀ ਆ, ਲੋਨ ਵਗੈਰਾ ਕਰਵਾਉਂਦੇ ਨੇ ਸਰਕਾਰੀ ਜਾਂ ਫਿਰ ਪ੍ਰਾਈਵੇਟ। ਇੱਕ ਮਨ ਦੇ ਵਿੱਚ ਡਰ ਹੁੰਦਾ ਕਿਤੇ ਸਾਨੂੰ ਅਗਲਾ ਮੂਹਰੋਂ ਜਵਾਬ ਨਾ ਦੇ ਦੇਵੇ। ਦੇਖੋ, ਜਦੋਂ ਵੀ ਤੁਹਾਨੂੰ ਕਿਸੇ ਤੁਸੀਂ ਖਾਸ ਕੰਮ ਲਈ ਜਾਣਾ, ਭਾਵੇਂ ਕਿਸੇ ਵੀ ਖਾਸ ਕੰਮ ਲਈ ਜਾਣਾ, ਖਾਸ ਸਾਰੇ ਖਾਸ ਹੁੰਦੇ ਨੇ ਜਿਹੜੇ ਆਪਾਂ ਚਿਰ ਬਾਅਦ ਕਰਨੇ, ਰੋਜ਼ ਤਾਂ ਆਪਾਂ ਰੋਜ਼ ਹੀ ਕਰਦੇ ਹਾਂ, ਖੇਤੀ ਕਰਦੇ ਹਾਂ, ਰੋਜ਼ ਕਰਦੇ ਹਾਂ, ਬਾਹਰ ਜਾਂਦੇ ਹਾਂ, ਅੰਦਰ ਜਾਂਦੇ ਹਾਂ, ਰੋਜ਼ ਜਾਂਦੇ ਹਾਂ। ਕਈ ਕੰਮ ਹੁੰਦੇ ਨੇ ਜਿਹੜੇ ਆਪਾਂ ਸਾਲ ਦੇ ਵਿੱਚ ਦੋ ਤਿੰਨ ਵਾਰੀ ਕਰਨੇ ਹੁੰਦੇ ਨੇ, ਜਾਂ ਕੋਈ ਮਸ਼ੀਨਰੀ ਲੈਣੀ ਆ, ਮਸ਼ੀਨਰੀ ਵਾਸਤੇ ਕਿਸ ਤੋਂ ਪੈਸਾ ਲੈਣਾ, ਜਾਂ ਫਿਰ ਕੋਈ ਉਮੀਦ ਆ ਕਿਸੇ ਕੋਲੋਂ ਆਪਾਂ ਨੇ ਕੋਈ ਕੰਮ ਕਰਵਾਉਣਾ, ਭਾਵੇਂ ਕੋਈ ਵੀ ਸਰਕਾਰੀ ਪ੍ਰਾਈਵੇਟ ਕੋਈ ਵੀ ਕੰਮ, ਕੰਮ ਦੇ ਵਿੱਚ ਸਾਰੇ ਕੰਮ ਆ ਜਾਂਦੇ ਨੇ। ਇਹ ਨਾ ਕੱਲਾ ਕੱਲਾ ਪੁੱਛਿਆ ਕਰੋ। ਜਦੋਂ ਤੁਸੀਂ ਖਾਸ ਕੰਮ ਲਈ ਬਾਹਰ ਘਰ ਚੋਂ ਨਿਕਲਣਾ, ਇੱਕ ਡਰ ਬਣਿਆ ਹੈ ਤੁਹਾਨੂੰ ਜੇ ਉਸ ਕੰਮ ਦਾ ਵੀ ਜਵਾਬ ਨਾ ਮਿਲ ਜਵੇ, ਤੁਹਾਨੂੰ ਜਵਾਬ ਨਹੀਂ ਮਿਲੂਗਾ ਨੜਿੰਨਵੇਂ ਪਰਸੈਂਟ। ਤੁਸੀਂ ਕੀ ਕਰਨਾ, ਜਦੋਂ ਵੀ ਘਰ ਤੋਂ ਨਿਕਲਣ ਤੋਂ ਪਹਿਲਾਂ, ਅੱਜ ਕੱਲ੍ਹ ਸਰ੍ਹੋਂ ਦਾ ਤੇਲ ਹਰ ਇੱਕ ਇਨਸਾਨ ਦੇ ਘਰੇ ਹੁੰਦਾ, ਕੋਈ ਵੱਡੀ ਚੀਜ਼ ਨਹੀਂ ਹੈ। ਤੁਸੀਂ ਗਮਲੇ ਵੀ ਸਭ ਦੇ ਘਰੇ ਨੇ, ਨਹੀਂ ਫਿਰ ਕਿਸੇ ਗਮਲੇ ਸਪੈਸ਼ਲ ਮਿੱਟੀ ਪਾ ਕੇ ਰੱਖ ਲਓ, ਵੱਡਾ ਗਮਲਾ ਲਓ, ਉਹਦੇ ਵਿੱਚ ਸਪੈਸ਼ਲ ਮਿੱਟੀ ਪਾ ਕੇ ਰੱਖ ਲਓ। ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਣਾ, ਸਰ੍ਹੋਂ ਦੇ ਤੇਲ ਦੀਆਂ ਪੰਜ ਸੱਤ ਬੂੰਦਾਂ ਪਾ ਕੇ ਨਿਕਲੋ। ਇੱਕ ਆਦਤ ਬਣਾ ਲਓ ਆਪਦੀ, ਕੰਮ ਬਣਨੇ ਸ਼ੁਰੂ ਹੋ ਜਾਣਗੇ। ਕੋਈ ਖਾਸ ਵੱਡੀ ਗੱਲ ਤਾਂ ਨਹੀਂ ਹੈਗੀ। ਹਾਂਜੀ, ਦੇਖੋ, ਮੈਂ ਤੁਹਾਨੂੰ ਇੱਕ ਜ਼ਰੂਰੀ ਬੇਨਤੀ ਕਰਦੀ ਹਾਂ, ਇੰਨੀ ਕੁ ਮੇਰੀ ਬੇਨਤੀ ਜ਼ਰੂਰ ਸੁਣਿਓ ਵੀ ਤੁਸੀਂ ਜਿਨ੍ਹਾਂ ਨੂੰ ਵੀ ਫਾਇਦੇ ਹੁੰਦੇ ਨੇ, ਇਕੱਲਾ ਤੁਸੀਂ ਸਿਰਫ ਫਾਇਦਾ ਹੀ ਲਿਖਦੇ ਹੋ, ਉਹ ਇੱਕ ਛੋਟੀ ਜਿਹੀ ਲਾਈਨ ਹੁੰਦੀ ਹੈ। ਦੇਖੋ, ਉਹਦੇ ਨਾਲ ਕੋਈ ਖਾਸ ਗੱਲ ਨਹੀਂ ਬਣਦੀ ਹੈਗੀ, ਹੈ ਕਿ ਨਹੀਂ? ਦੇਖੋ, ਆਪਦਾ ਜਿਹੜਾ ਤੁਹਾਡਾ ਫੋਨ ਨੰਬਰ ਆ ਉਹ ਬੇਸ਼ੱਕ ਜੀ ਨਾ ਲਿਖੋ, ਪਰ ਜਿਹੜਾ ਵੇਰਵਾ ਟੋਟਕਾ ਹੁੰਦਾ, ਜਿਹੜੇ ਟੋਟਕੇ ਨਾਲ ਤੁਹਾਡਾ ਫਾਇਦਾ ਹੁੰਦਾ, ਜਿਹੜਾ ਫਾਇਦਾ ਹੋਇਆ ਹੁੰਦਾ, ਉਹ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖ ਦਿਆ ਕਰੋ ਕਿ ਐਂ ਕਿਸੇ ਹੋਰ ਦਾ ਵੀ ਹੋ ਜਾਵੇ। ਦੇਖੋ, ਜਦੋਂ ਕੋਈ ਪੜ੍ਹਦਾ ਤਾਂ ਪੜ੍ਹਨ ਦੇ ਨਾਲ ਹੀ ਫਰਕ ਪੈ ਜਾਂਦਾ, ਉਹਦਾ ਫਲ ਤੁਹਾਨੂੰ ਵੀ ਉਨਾ ਹੀ ਮਿਲਣਾ ਹੈ ਕਿ ਨਹੀਂ? ਗੱਲ ਕੁਛ ਵੀ ਨਹੀਂ ਹੈਗੀ, ਇੰਨੇ ਕੁ ਕੰਮ ਜ਼ਰੂਰ ਕਰਿਆ ਕਰੋ, ਠੀਕ ਹੈ ਨਾ?
ਹਾਂਜੀ, ਕਾਫੀ ਮੈਸੇਜ ਆਉਂਦੇ ਸੀ ਵੀ ਉਹ ਵੀਡੀਓ ਪਾਓ ਵੀ ਜਿਨ੍ਹਾਂ ਧੀਆਂ ਭੈਣਾਂ ਦੇ ਬੱਚੇ ਨਹੀਂ ਹੋ ਰਹੇ, ਕੋਈ ਇਹੋ ਜਿਹਾ ਟੋਟਕਾ ਵੀ ਜਿਵੇਂ ਕੁੱਖ ਬੰਨੀ ਹੁੰਦੀ ਹੈ। ਪਾਈ ਤਾਂ ਵੈਸੇ ਪਹਿਲਾਂ ਵੀ ਸੀ ਵੀਡੀਓ, ਹੋ ਸਕਦਾ ਨਹੀਂ ਪਹੁੰਚੀ ਹੋ ਤੁਹਾਡੇ ਕੋਲੇ, ਪਰ ਅੱਜ ਆਪਾਂ ਇਹ ਵੀਡੀਓ ਪਾ ਦਿੱਤੀ ਹੈ ਸਾਡੇ ਗੋਡ ਜ਼ਬਾਨ ਤੇ, YouTube ਗੋਡ ਜ਼ਬਾਨ ਤੇ ਪਾਈ ਆਪਾਂ ਨੇ। ਜਿਹੜਾ ਧੀਆਂ ਭੈਣਾਂ ਦੇ ਕੁੱਖ ਬੰਨੀ ਹੁੰਦੀ ਆ, ਪੰਦਰਾਂ, ਅਠਾਰਾਂ, ਵੀਹ ਸਾਲ ਹੋ ਗਏ ਨੇ ਬੱਚਾ ਨਹੀਂ ਹੋਇਆ, ਡਾਕਟਰੀ ਇਲਾਜ ਕਰਾ ਕੇ ਥੱਕ ਗਏ ਹੋ। ਪਹਿਲਾਂ ਤਾਂ ਮੈਂ ਇਹ ਕਹਿੰਦੀ ਆ ਵੀ ਸਾਰੇ ਪਹਿਲਾਂ ਤਾਂ ਡਾਕਟਰੀ ਇਲਾਜ ਕਰਾਇਆ ਕਰੋ, ਕਿ ਅੱਜ ਕੱਲ੍ਹ ਇਹੋ ਜਿਹੇ ਕਈ ਕੇਸ ਨੇ ਜਿਨ੍ਹਾਂ ਵਿੱਚ ਟੂਬਾਂ ਦਾ ਬੰਦ ਹੋਣਾ। ਦੇਖੋ, ਟੂਬਾਂ ਖੁੱਲ੍ਹਦੀਆਂ ਨੇ ਵੀ ਅੱਜ ਕੱਲ੍ਹ ਇਲਾਜ ਬਹੁਤ ਨੇ, ਕਈ ਹੋਰ ਪ੍ਰੋਬਲਮਾਂ ਹੁੰਦੀਆਂ ਨੇ, ਲੇਡੀਜ਼ ਸਮਝਦੀਆਂ ਨੇ ਉਹਨਾਂ ਚੀਜ਼ਾਂ ਨੂੰ, ਉਹਨਾਂ ਦਾ ਪਹਿਲਾਂ ਇਲਾਜ ਜ਼ਰੂਰ ਕਰਵਾਇਆ ਕਰੋ। ਇਹ ਨਹੀਂ ਹੁੰਦਾ ਵੀ ਸਾਰਾ ਕੁਝ ਵੀ ਸਾਨੂੰ ਇਹਨਾਂ ਚੀਜ਼ਾਂ ਨਾਲ ਪ੍ਰਾਪਤ ਹੁੰਦਾ, ਨਹੀਂ, ਡਾਕਟਰੀ ਇਲਾਜ ਜ਼ਰੂਰੀ ਹੈ। ਇਹ ਤਾਂ ਐਂਡ ਦੇ ਵਿੱਚ ਗੱਲ ਆ, ਜੇ ਆਪਣਾ ਕਿਸੇ ਪਾਸਿਓਂ ਹੱਥ ਨਹੀਂ ਪੈ ਰਿਹਾ, ਕਿਤੋਂ ਵੀ ਆਪਣਾ ਹੀਲਾ ਨਹੀਂ ਬਣ ਰਿਹਾ, ਆਪਾਂ ਨੂੰ ਕੋਈ ਡਾਊਟ ਆ ਵੀ ਕੁੱਖ ਬੰਨੀ ਹੋਈ ਆ, ਹਾਂ, ਇਹ ਕੁੱਖ ਖੋਲ੍ਹਣ ਤੋਂ ਆਪਾਂ ਟੋਟਕਾ ਪਾਇਆ, ਆਪਾਂ ਨੂੰ ਪਤਾ ਵੀ ਕਰਨ ਕਰਾਉਣ ਹਰ ਇੱਕ ਜਗ੍ਹਾ ਤੇ ਚੱਲਦਾ, ਠੀਕ ਨਹੀਂ? ਤੇ ਬਾਕੀ ਰਹੀ ਗੱਲ ਟੋਟਕੇ ਆਪਾਂ ਡੇਲੀ ਪਾਉਂਦੇ ਆ ਤੇ ਅੱਜ ਵੀ ਪਾਵਾਂਗੇ।